ਬਾਈ, ਅੱਜ ਪਹਿਲਾਂ ਕਿਹਦੇ ਲਾਉਣਾ ਕੰਪਿਊਟਰ ਕਰਾਹਾ ਆਪਾਂ?
ਉਹ ਯਾਰ ਜੱਗੀ ਵੀ ਕਈ ਦਿਨ ਹੋ ਗਏ ਫੋਨ ਜੇ ਕਰੀ ਜਾਂਦਾ ਹੈ। ਕਿਵੇਂ ਕਰੀਏ?
ਹਾਂ ਬਾਈ, ਉਹ ਕੱਲ ਮੈਨੂੰ ਵੀ ਸ਼ਾਮ ਨੂੰ ਮਿਲਿਆ ਸੀਗਾ, ਕਹਿੰਦਾ ਮੇਰਾ ਕਿੱਲਾ ਡੇਢ ਕਿੱਲਾ ਵਾਹਣ ਦਾ, ਕੋਈ ਕੰਪਿਊਟਰ ਕਰਾਹਾ ਵੀ ਨਹੀਂ ਲਾਉਣ ਆਉਂਦਾ, ਕਹਿੰਦਾ ਤੁਸੀਂ ਵੀ ਲਾਰੇ ਲਾਈ ਜਾਂਦੇ ਆ।
ਜਿੱਤੇ ਤੂੰ ਐਂ ਕਰ ਭਲਾ, ਆ ਜੱਦੀ ਸਰਦਾਰਾਂ ਦੇ ਕਿੰਨੇ ਕਿੱਲੇ ਆ ਕੰਪਿਊਟਰ ਕਰਾਹਾ ਲਾਉਣ ਵਾਲੇ?
ਬਾਈ, ਨਹਿਰੋਂ ਪਾਰ ਵਾਲੇ ਉਹ ਹੈਗੇ ਆ ਸੱਤ ਅੱਠ ਕਿੱਲੇ।
ਤੂੰ ਐਂ ਕਰ, ਤੂੰ ਜੱਦੀ ਸਰਦਾਰਾਂ ਦੇ ਕੰਪਿਊਟਰ ਕਰਾਹਾ ਲਾਉਣਾ ਸ਼ੁਰੂ ਕਰ। ਉਹ ਜੱਦੀ ਸਰਦਾਰ ਹੈ, ਉਹ ਚੰਗਾ ਆਪਾਂ ਨੂੰ ਰੋਟੀ ਪਾਣੀ ਖਵਾਉਣਗੇ। ਆ ਜੱਗੀ ਵਿਚਾਰੇ ਕੋਲੇ ਕੀ ਆ, ਇਹ ਕੀ ਆਪਣੀ ਸੇਵਾ ਕਰੂ? ਕਿਉਂ ਕਰਾਂਗੇ, ਉਧਰੋਂ ਆਉਂਦੇ ਆਉਂਦੇ ਆ ਜੱਗੀ ਦਾ ਕਿੱਲਾ ਡੇਢ ਕਿੱਲਾ, ਉਹਦੇ ਵੀ ਕੰਪਿਊਟਰ ਕਰਾ ਲਾਵਾਂਗੇ।
ਠੀਕ ਆ ਬਾਈ, ਅੱਜ ਲੈਨੇ ਆ ਵੱਡੇ ਘਰਾਂ ਦੀ ਰੋਟੀ ਦਾ ਨਜ਼ਾਰਾ। ਪੱਕਾ ਮਟਰ ਪਨੀਰ ਬਣਾਉਣਗੇ ਜਾਂ ਫਿਰ ਮੁਰਗਾ ਤਾਂ ਬਣਾਉਣਗੇ ਹੀ।
ਉਹ ਜਾ ਯਾਰ, ਮੂੰਹ 'ਚ ਪਾਣੀ ਆਉਣ ਲਾਤਾ। ਤੂੰ ਐਂ ਕਰ, ਜੱਦੀ ਸਰਦਾਰਾਂ ਦੇ ਖੇਤ ਪਹੁੰਚ, ਦੇਖੀਏ ਫਿਰ ਸਰਦਾਰਾਂ ਨੇ ਮਟਰ ਪਨੀਰ ਬਣਾਇਆ ਜਾਂ ਮੁਰਗਾ।
ਲੈ ਬਾਈ, ਅਗਲਿਆਂ ਨੇ ਭਲਾ ਬੱਕਰਾ ਬਣਾਇਆ ਹੋਵੇ, ਆਪਾਂ ਐਵੇਂ ਬਲੈਲਰ ਸੋਚੀ ਬੈਠੇ ਆ।
ਹਾਏ ਬੱਕਰਾ! ਉਹ ਚੱਲ ਛੇਤੀ ਕਰ, ਹੁਣ ਹੋਰ ਸਬਰ ਨਹੀਂ ਹੁੰਦਾ। ਹਾਏ ਹਾਏ, ਵੱਡੇ ਘਰਾਂ ਦਾ ਖਾਣਾ, ਚੱਲ ਚੱਲ ਕਰ।
ਉਹ ਛਿੰਦੇ, ਅੱਜ ਕਮਲ ਤੇ ਜੀਤਾ ਆਉਣਗੇ ਆਪਣੇ ਕੰਪਿਊਟਰ ਕਰਾਹਾ ਲਾਉਣਾ। ਆਉਂ ਕਰੀ, ਤੂੰ ਨਾ ਆਹ ਤਿੰਨ ਕਿੱਲੇ ਪਹਿਲਾਂ ਇੱਕ ਵੇਲਾ ਕਰਾ ਲਈ ਤੇ ਉਤਲਾ ਬਾਅਦ ਚ ਵੇਖਾਂਗੇ।
ਠੀਕ ਆ ਬਈ, ਤੇ ਉਹਨਾਂ ਦਾ ਰੋਟੀ ਪਾਣੀ?
ਉਹ ਰੋਟੀ ਪਾਣੀ ਆਦਾ ਖਾ ਕੇ ਆਉਣਗੇ, ਨਾਲੇ ਆਉਣ ਸਾਰ ਤਾਂ ਨਹੀਂ ਆਪਣੇ ਰੋਟੀ ਖਾਣ ਲੱਗ ਜਾਣਗੇ। ਪਾਣੀ ਵਾਲਾ ਕੈਂਪਰ ਉਹਨਾਂ ਦੇ ਕੋਲ ਹੀ ਹੁੰਦਾ। ਹਾਂ ਕਰੀ, ਤੂੰ ਪਹਿਲਾਂ ਆਹ ਤਿੰਨੇ ਕਿੱਲੇ ਲਵਾ ਲਈ, ਉਤਲਾ ਬਾਅਦ ਚ ਵੇਖ ਲਾਂਗੇ। ਨਾਲੇ ਕਿਸੇ ਚੀਜ਼ ਦੀ ਲੋੜ ਨਹੀਂ ਉਹਨਾਂ ਨੂੰ, ਬਸ ਕੱਲਾ ਕੰਮ ਤੂੰ ਧਿਆਨ ਨਾਲ ਕਰਾ ਲਈ। ਮੈਂ ਚੱਲਿਆ ਸ਼ਹਿਰ, ਕਾਫੀ ਕੰਮ ਆ ਮੇਰੇ ਕਰਨ ਵਾਲੇ।
ਤੂੰ ਚੱਲ ਬਈ, ਮੈਂ ਆਪੇ ਕਰਾ ਲੂੰ ਤਸੱਲੀ ਨਾਲ ਕੰਮ। ਆ ਗਏ ਬਈ?
ਹਾਂ ਛਿੰਦੇ ਬਾਈ, ਆ ਗਏ।
ਐਂ ਕਰੋ ਬਈ, ਆ ਤਿੰਨ ਕਿੱਲਿਆਂ ਚ ਲਾ ਦਿਓ ਕੰਪਿਊਟਰ ਕਰਾਹਾ, ਬਾਕੀ ਆਪਾਂ ਬਾਅਦ ਚ ਦੇਖਦੇ ਆਂ।
ਠੀਕ ਆ ਸਿੰਦੇ ਬਾਈ, ਆਹ ਤਿੰਨ ਕਿੱਲਿਆਂ ਚ ਲਾਉਣਾ ਕਰਾਹਾ। ਠੀਕ ਆ ਬਾਈ, ਐਂ ਕਰ ਤੂੰ ਬੈਠ ਛਾਵੇਂ ਤੇ ਮੈਂ ਕੰਮ ਕਰਦਾ ਸ਼ੁਰੂ।
ਠੀਕ ਹੈ ਛਿੰਦੇ ਬਾਈ, ਤੁਸੀਂ ਕਰੋ ਆਪਦਾ ਕੰਮ।
ਚਲੋ ਠੀਕ ਆ ਬਈ।
ਆਹ ਕਿਹਦਾ ਆ ਗਿਆ ਫੋਨ? ਹਾਂ ਜੱਗੀ, ਹਾਂ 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 ਹਾਂ, ਨਹੀਂ ਨਹੀਂ ਨਹੀਂ, ਅੱਜ ਪੱਕਾ ਤੇਰੇ ਕੰਪਿਊਟਰ ਕਰਾਹਾ ਲਾਵਾਂਗੇ। ਨਹੀਂ, ਰੋਟੀ ਪਾਣੀ ਦੀ ਨਾ ਖੇਚਲ ਕਰੀ, ਓਏ ਅਸੀਂ ਵੱਡੇ ਸਰਦਾਰਾਂ ਦੇ ਕੰਪਿਊਟਰ ਕਰਾਹਾ ਲਾਈ ਜਾਂਦੇ ਆ। ਹਾਂ ਹਾਂ ਹਾਂ, ਪੱਕਾ ਪੱਕਾ ਬਾਈ ਪੱਕਾ, ਤੇਰੇ ਕੰਪਿਊਟਰ ਕਰਾਹਾ ਲਾ ਕੇ ਅਸੀਂ ਫੇਰ ਹੀ ਘਰੇ ਜਾਵਾਂਗੇ। ਹਾਂ ਠੀਕ ਹੈ, ਚੱਲ ਚੰਗਾ ਬਾਈ ਚੰਗਾ। ਸਰਦਾਰਾਂ ਦਾ ਬੰਦਾ ਆਇਆ ਨਹੀਂ ਕੋਈ ਰੋਟੀ ਲੈ ਕੇ? ਪੁੱਛਾਂ ਛਿੰਦੇ ਨੂੰ। ਉਹ ਛਿੰਦੇ ਬਾਈ, ਰੋਟੀ ਕਦੋਂ ਖਾਊਗੀ? ਭੁੱਖ ਬਹੁਤ ਲੱਗੀ ਆ।
ਰੋਟੀ? ਰੋਟੀ ਨਹੀਂ ਆਉਣੀ।
ਰੋਟੀ ਨਹੀਂ ਆਉਣੀ? ਉਹ ਪਤੰਦਰਾ, ਸਾਡਾ ਤਾਂ ਯਾਰ ਭੁੱਖ ਨਾਲ ਬੁਰਾ ਹਾਲ ਹੋਇਆ ਪਿਆ ਤੇ ਤੂੰ ਕਹਿੰਦਾ ਰੋਟੀ ਨਹੀਂ ਆਉਣੀ।
ਵੱਡੇ ਸਰਦਾਰ ਕਹਿ ਕੇ ਗਏ ਆ, ਰੋਟੀ ਖਾ ਕੇ ਆਉਣਗੇ ਉਹ।
ਉਹ ਯਾਰ ਛਿੰਦੇ, ਅਸੀਂ ਰੋਟੀ ਕਦੋਂ ਖਾ ਕੇ ਆਏ ਆ? ਅਸੀਂ ਤਾਂ ਸਵੇਰ ਦੇ ਆਏ ਆਂ ਪਤੰਦਰਾ। ਰੋਟੀ ਤਾਂ ਅਸੀਂ ਜਿਹਦੇ ਕਰਾਹਾ ਲਾਉਣੇ ਉਹਦੇ ਖਾਂਦੇ ਆ।
ਕੋਈ ਗੱਲ ਨਹੀਂ ਬਾਈ, ਪਾਣੀ ਪੂਣੀ ਪੀ ਕੇ ਸਾਰ ਲਓ।
ਲੈ ਬਾਈ, ਨਿਬੇੜਤਾ ਕੰਮ ਵੱਡੇ ਸਰਦਾਰਾਂ ਦਾ। ਆ ਭੁੱਖ ਨੇ ਤਾਂ ਜਮਾਂ ਮੇਰੀ ਬੱਸ ਕਰਾਤੀ।
ਉਹ ਤੇਰੀ ਕੱਲੇ ਦੀ ਬੱਸ ਹੋਈ ਆ, ਉਹ ਮੇਰੀ ਤਾਂ ਆਪ ਭੁੱਖ ਨੇ ਬੱਸ ਕਰਾਈ ਪਈ ਆ।
ਚੱਲ ਹੁਣ ਘਰੇ ਚੱਲੀਏ, ਰੋਟੀ ਰਾਟੀ ਖਾਈਏ ਚੱਲ ਕੇ।
ਉਹ ਯਾਰ ਜੀਤੇ, ਆ ਜੱਗੀ ਮੈਨੂੰ ਵਾਰ-ਵਾਰ ਫੋਨ ਕਰੀ ਜਾਂਦਾ ਹੈ। ਹੁਣ ਜਾਂਦੇ ਜਾਂਦੇ ਉਹਦੇ ਵੀ ਲਾ ਦਈਏ ਕੰਪਿਊਟਰ ਕਰਾਹਾ।
ਉਹ ਕਮਲ, ਹੁਣ ਜੱਗੀ ਨੂੰ ਕਹਦੇ ਰੋਟੀ ਨੂੰ, ਫੇਰ ਕੀ ਆ, ਗਰੀਬ ਆ ਤਾਂ ਚਾਰ ਨਾਲ ਹੀ ਰੋਟੀ ਖਵਾ ਦੂ।
ਓਏ ਜੱਗੀ ਨੇ ਤਾਂ ਵਿਚਾਰੇ ਨੇ ਬਹੁਤ ਜ਼ੋਰ ਲਾਇਆ ਸੀ ਰੋਟੀ ਨੂੰ, ਉਹ ਤਾਂ ਵਾਰ-ਵਾਰ ਪੁੱਛਦਾ ਸੀ, ਪਰ ਮੈਂ ਹੀ ਆ ਵੱਡੇ ਸਰਦਾਰਾਂ ਦੇ ਚੱਕਰ 'ਚ ਉਹਨੂੰ ਜਵਾਬ ਦੇਤਾ ਰੋਟੀ ਤੋਂ।
ਸਾਰੀ ਉਮਰ ਯਾਦ ਰੱਖਾਂਗੇ ਵੱਡੇ ਸਰਦਾਰਾਂ ਦੀ ਸੇਵਾ ਨੂੰ।
ਚੱਲ ਹੁਣ ਜੱਗੀ ਦੇ ਚੱਲ ਗਏ, ਮਾੜਾ ਜਿਹਾ ਫੋਨ ਕਰ ਦਈਏ ਉਹਨੂੰ ਪਹਿਲਾਂ।
ਲਾ ਫੋਨ ਉਹਨੂੰ ਹੁਣ।
ਹੈਲੋ, ਉਹ ਜੱਗੀ ਬਾਈ, ਅਸੀਂ ਆਉਣ ਲੱਗੇ ਆ ਤੇਰੇ ਕੋਲ। ਹਾਂ ਬਸ ਤੁਰਦੇ ਆ ਤੁਰਦੇ ਆ, ਬਸ ਖੇਤ ਆ ਗਏ ਸਿੱਧਾ। ਠੀਕ ਆ ਬਾਈ ਠੀਕ ਆ,
ਉਹ ਚੱਲ ਹੁਣ ਛੇਤੀ ਕਰ, ਮਾਰ ਤੇ ਭੁੱਖੇ ਜਾਵਾਂ ਅੱਜ ਤਾਂ।
ਚੱਲ ਚੱਲ।
ਕਮਲ ਬਾਈ, ਮੈਥੋਂ ਤਾਂ ਨਹੀਂ ਭੁੱਖੇ ਤੋਂ ਕੰਪਿਊਟਰ ਕਰਾਹਾ ਲੱਗਣਾ।
ਉਹ ਮੈਂ ਕਿਹੜਾ ਵੱਡੇ ਸਰਦਾਰਾਂ ਤੋਂ ਮਾਲ ਪੂੜੇ ਖਾਦੇ ਆ, ਉਹ ਮੈਂ ਵੀ ਤੇਰੇ ਵਾਂਗੂ ਭੁੱਖਾ ਹੀ ਆ।
ਕਮਲ ਬਾਈ, ਲੈ ਆ ਗਿਆ ਜੱਗੀ।
ਆ ਗਏ ਤੁਸੀਂ ਭਾਈ, ਸ਼ੁਕਰ ਆ ਵਾਹਿਗੁਰੂ ਦਾ। ਮਾੜੇ ਬੰਦੇ ਤਾਂ ਕੋਈ ਆ ਕੇ ਵੀ ਰਾਜੀ ਨਹੀਂਗਾ। ਆਹ ਲਓ, ਹੁਣ ਕੰਮ ਫੇਰ ਹੀ ਸ਼ੁਰੂ ਕਰਿਓ, ਪਹਿਲਾਂ ਤੁਸੀਂ ਰੋਟੀ ਖਾਓ।
ਰੋਟੀ? ਜੱਗੀ ਬਾਈ, ਰੋਟੀ ਨੂੰ ਤਾਂ ਮੈਂ ਤੁਹਾਨੂੰ ਮਨਾ ਕਰਤਾ ਸੀ।
ਉਹ ਬਾਈ, ਵੱਡੇ ਦਿਨ ਹੈ, ਕੰਮ ਕਰਦਿਆਂ ਨੂੰ ਭੁੱਖ ਤਾਂ ਲੱਗ ਹੀ ਆਉਂਦੀ ਹੈ। ਨਹੀਂ, ਸਾਨੂੰ ਗਰੀਬਾਂ ਨੂੰ ਮਸਾਂ ਤਾਂ ਮੌਕਾ ਮਿਲਦਾ ਹੈ ਸੇਵਾ ਕਰਨ ਦਾ। ਆਹ ਲਓ ਬਾਈ ਰੋਟੀ, ਤੁਹਾਡੀ ਭਰਜਾਈ ਨੇ ਬੜੀ ਹੀ ਰੀਝ ਨਾਲ ਪਨੀਰ ਦੀ ਭੁਰਜੀ ਬਣਾਈ ਹੈ ਤੁਹਾਡੇ ਵਾਸਤੇ।
ਰੋਟੀ ਰੋਟੀ ਬਾਈ ਆਪਾਂ ਮੋਟਰ ਤੇ ਬਹਿ ਕੇ ਖਾਂਦੇ ਆ।
ਅੱਛਾ।
ਕਮਲ ਬਾਈ, ਨਜ਼ਾਰਾ ਆ ਗਿਆ, ਇੰਨੀ ਸੇਵਾ ਤਾਂ ਕਿਤੇ ਸਹੁਰੀ ਗਿਆਂ ਦੀ ਨਹੀਂ ਹੋਈ। ਕਿੱਧਰ ਪਨੀਰ ਦੀ ਭੁਰਜੀ, ਸਲਾਦ, ਚਾਰ, ਲੱਸੀ, ਬਈ ਨਜ਼ਾਰਾ ਆ ਗਿਆ ਬਾਈ।
ਵਾਹਿਗੁਰੂ ਅਕਾਲ ਪੁਰਖ ਦੇ ਰੰਗ ਨਿਆਰੇ ਆ। ਕਿਸੇ ਨੂੰ ਵੱਡੀਆਂ ਜਾਇਦਾਦਾਂ ਤੇ ਵੱਡੇ ਘਰ ਦੇ ਦਿੰਦਾ ਤੇ ਕਿਸੇ ਨੂੰ ਵੱਡੇ ਜਿਗਰੇ।
ਕਮਲ ਬਾਈ, ਜੱਗੀ ਜਾਇਦਾਦ ਨੂੰ ਤਾਂ ਗਰੀਬ ਹੋ ਸਕਦਾ, ਪਰ ਦਿਲ ਨੂੰ ਅਮੀਰ ਹੈ। ਵੈਸੇ ਵੱਡੇ ਘਰਾਂ ਦੀਆਂ ਮਿਰਚਾਂ ਤਾਂ ਵੱਡੀਆਂ ਹੋ ਸਕਦੀਆਂ, ਪਰ ਦਿਲ ਨਹੀਂ।
ਉਹ ਜੀਤ ਬਾਈ, ਭਾਵੇਂ ਕਿ ਸਾਰੇ ਅਮੀਰ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਪਰੰਤੂ ਆਹ ਵੱਡੇ ਸਰਦਾਰਾਂ ਵਰਗੇ ਵੀ ਬਹੁਤ ਐ। ਉਹ ਨਾਲੇ ਕਹਿੰਦੇ ਹੁੰਦੇ ਆ, ਗਰੀਬ ਦੀ ਕੁੱਲੀ 'ਚ ਤਾਂ ਰੱਬ ਵਸਦਾ ਹੈ।
ਲੈ ਬਾਈ ਕਮਲ, ਆਪਾਂ ਪ੍ਰਸਾਦਾ ਪਾਣੀ ਤਾਂ ਛਕ ਲਿਆ, ਹੁਣ ਬਾਈ ਜੱਗੀ ਦੇ ਕੰਪਿਊਟਰ ਕਰਾਹਾ ਲਾਈਏ ਪੂਰੀ ਰੀਹ ਨਾਲ।
ਵਾਹ ਜੱਗੀ ਬਾਈ, ਜਿਉਂਦਾ ਵਸਦਾ ਰਹਿ। ਚੱਲ ਵੀ ਜੀਤ ਸਿਆਂ, ਮਾਰੀਏ ਫਿਰ ਜੱਗੀ ਬਾਈ ਦੇ ਰੀਝ ਨਾਲ ਕੰਪਿਊਟਰ ਕਰਾਹਾ। <laughs>